Say hey everybody, welcome ਆ ਮੇਰੇ YouTube channel ਤੇ।
ਸੋ ਅਸੀਂ ਹੈਗੇ ਆਪਣੇ ਸਹੁਰਿਆਂ 'ਚ ਤੇ ਸਿਰ ਤੇ ਚੁੰਨੀ ਲੈਣੀ ਬਣਦੀ ਆ, ਠੀਕ ਹੈ। ਤੇ ਫਾਈਨਲੀ ਅੱਜ ਦਸਵੀਂ ਸੀਗੀ ਤੇ ਮੈਂ ਦਸਵੀਂ ਵਾਲੇ ਦਿਨ ਹੀ ਸਿਰਫ ਬਾਬੇ ਸ਼ਹੀਦਾਂ ਦੇ ਮੱਥਾ ਟੇਕਣ ਜਾਂਦੀ ਹਾਂ। ਮੰਮਾ ਪਹਿਲਾਂ ਵੀ ਚਲੇ ਜਾਂਦੇ ਨੇ, ਪਹਿਲਾਂ ਭੋਗ ਪੈਂਦਾ ਆ ਤੇ ਮੈਂ ਇਕੱਠ 'ਚ ਜ਼ਿਆਦਾ ਜਾ ਕੇ ਲਾਈਕ ਨਹੀਂ ਕਰਦੀ ਤੇ ਇਸ ਕਰਕੇ ਮੈਂ ਇਸ ਵੇਲੇ ਜਾਣਾ ਹੁੰਦਾ ਮੰਮੀ ਨਾਲ ਖੀਰ ਦਾ ਮੱਥਾ ਟੇਕਣ। ਤੇ ਸੋ ਮੈਂ ਤੁਹਾਨੂੰ ਅੱਜ ਦਿਖਾਉਂਗੀ ਸਾਡੇ ਬਾਬੇ ਸ਼ਹੀਦਾਂ ਦੀ ਜਗ੍ਹਾ। ਸੋ ਚੈੱਕ ਕਰਿਓ ਤੇ like and comment share video ਕਰ ਦਿਆ ਕਰੋ ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਰੋਜ਼ ਦੇ ਡੇਲੀ ਵਲੌਗ ਚੈੱਕ ਕਰਨੇ ਦੇ ਲਈ। ਐਂਡ ਫਾਈਨਲੀ ਅਸੀਂ ਰੈਡੀ ਹੋ ਚੁੱਕੇ ਹਾਂ ਤੇ ਅਸੀਂ ਅੱਜ ਜਾ ਰਹੇ ਹਾਂ ਬਾਬੇ ਸ਼ਹੀਦ ਦੀ ਮੱਥਾ ਟੇਕਣ। ਤੇ ਸੋ ਚਲੋ ਚੱਲੀਏ ਮੱਥਾ ਟੇਕਣ। ਐਂਡ ਖੀਰ ਆਲਰੇਡੀ ਬਣ ਚੁੱਕੀ ਹੈ, ਚੈੱਕ। ਐਂਡ ਸਾਡੇ ਦੇਗ ਦਾ ਸਮਾਨ, ਮਤਲਬ ਸਾਡਾ ਪ੍ਰਸ਼ਾਦ ਰੈਡੀ।
ਐਂਡ ਅਸੀਂ ਆਪਣੇ ਘਰ ਤੋਂ ਨਿਕਲ ਚੁੱਕੇ ਹਾਂ ਬਾਬੇ ਦੇ ਮੱਥਾ ਟੇਕਣ। ਵੈਸੇ ਆਪਣੇ ਘਰ ਤੋਂ ਜ਼ਿਆਦਾ ਦੂਰ ਨਹੀਂ ਹੈਗਾ, ਬਹੁਤ ਨੇੜੇ ਆ। ਚੈੱਕ ਕਰੋ ਸਾਡੇ ਬਾਬੇ ਸ਼ਹੀਦਾਂ ਦੀ ਜਗ੍ਹਾ ਤੇ ਇਹ ਜਗ੍ਹਾ ਬਹੁਤ ਹੀ, ਮਤਲਬ ਕਹਿੰਦੇ ਆ ਨਾ ਕਿ ਬਾਬੇ ਸ਼ਹੀਦਾਂ 'ਚ ਸ਼ਕਤੀ ਬਹੁਤ ਹੁੰਦੀ ਆ ਤੇ ਆਪਾਂ ਜਿਹੜੀ ਵਿਸ਼ ਮੰਗਦੇ ਆ ਉਹ ਕੰਪਲੀਟ ਹੁੰਦੀ ਆ ਤੇ ਅਸੀਂ ਬਹੁਤ ਹੀ ਸ਼ਰਧਾ ਨਾਲ ਇੱਥੇ ਮੱਥਾ ਟੇਕ ਕੇ ਆਉਂਦੇ ਹਾਂ।
ਸਾਨੂੰ ਵਾਪਸ ਆਉਂਦਿਆਂ ਨੂੰ ਹੋ ਚੁੱਕਿਆ ਹਨੇਰਾ ਤੇ ਮੇਰੇ ਪਿਆਰੇ ਜਿਹੇ ਮੁਰਗਿਆਂ ਨੂੰ ਵਿਚਾਰਿਆਂ ਨੇ ਹਨੇਰੇ 'ਚ ਬੈਠੇ ਆ। ਸੋ ਦੇਖਿਓ ਹੁਣ ਇਹਨਾਂ ਦੀਆਂ ਸ਼ਕਲਾਂ ਦਿਖਾਉਂਦੀ ਆ ਤੁਹਾਨੂੰ। ਸੋ ਚੈੱਕ ਕਰੋ, ਆ ਬੈਠੇ ਆ ਸਾਰੇ ਕਿੱਡੇ ਇਨੋਸੈਂਟ ਆ। ਓ ਮਾਈ ਗॉड, ਇਹਨਾਂ ਨੂੰ ਲੱਗ ਰਹੀ ਆ ਠੰਡ। ਦੱਸ, ਤੁਸੀਂ ਆਪਣੇ ਕਮਰਿਆਂ 'ਚ ਵੜ ਜਾਓ, ਇੱਥੇ ਬੈਠੇ ਹੋ ਸਜੇ। ਉਹ ਦੇਖੋ ਕਿੱਦਾਂ ਸੁੱਤਾ ਪਿਆ, ਕਿੱਦਾਂ। ਓਏ ਐ ਉੱਠਿਆ ਨਾ ਗੱਬਰ ਸਿੰਘ। ਇਹਦਾ ਨਾਮ ਹੈਗਾ ਗੱਬਰ, ਇਹਨੂੰ ਕਹਿੰਦੇ ਆ ਗੱਬਰ ਸਿੰਘ। ਆ ਹੈਗੀ ਆ ਗੱਬਰ ਦੀ ਫੈਮਿਲੀ।
ਤੇ ਤੁਸੀਂ ਮੇਰੀਆਂ ਰੈਸਪੀਆਂ ਬਹੁਤ ਵਾਰੀ ਦੇਖੀਆਂ ਨੇ, ਅੱਜ ਸਾਡੀ ਮੰਮੀ ਦੀ ਆਵਾਜ਼ ਐਂਡ ਰੈਸਪੀ ਸੁਣੋ।
ਨਿੰਬੂ ਲਏ ਆ, ਨਿੰਬੂ ਨੂੰ ਚੰਗੀ ਤਰ੍ਹਾਂ ਧੋ ਲਿਆ, ਸਾਫ਼ ਕਰ ਲਿਆ। ਉਸ ਤੋਂ ਬਾਅਦ ਇਹਦੇ ਵਿੱਚ ਜੀਰਾ, ਕਾਲਾ ਨੂਣ, ਕਾਲੀ ਮਿਰਚ, ਥੋੜ੍ਹਾ ਚਿੱਟਾ ਨਮਕ, ਚੀਨੀ, ਸਾਰੇ ਮਿਲਾ ਕੇ ਮਿਕਸ ਕਰਕੇ ਇਹਨਾਂ ਦੀਆਂ ਫਾੜੀਆਂ ਕਰਕੇ ਅਲੱਗ-ਅਲੱਗ ਇਹਨਾਂ ਨੂੰ ਭਰ ਕੇ ਪਾ ਦੇਣਾ।
ਓਕੇ, ਇੱਦਾਂ ਭਰਨਾ
ਪਾ ਦੇਣਾ ਜੀ। ਥੋੜ੍ਹਾ ਚਿਰ, ਕੁਛ ਚਿਰ ਇਹਨੂੰ ਬੰਦ ਰੱਖਣਾ ਬਰਤਨ ਨੂੰ, ਇਸੇ ਤਰ੍ਹਾਂ ਬਣ ਕੇ ਤਿਆਰ।
ਤਿਆਰ ਬਸ। ਫਿਰ ਉਹ ਜਿਹੜੇ ਕਾਲੇ ਕਾਲੇ ਲੋਕਾਂ ਨੂੰ ਬਾਹਲੇ ਜ਼ਿਆਦਾ ਪਸੰਦ ਨੇ, ਉਹ ਵਾਲੇ ਬਣ ਕੇ ਨਿਕਲਣਗੇ।
ਉਹੋ ਜਿਹੇ ਬਣ ਜਾਣਗੇ ਬਿਲਕੁਲ ਗੁਲਾਬ ਜਾਮਣਾ।
ਹਾਂ, ਬਿਲਕੁਲ ਗੁਲਾਬ ਜਾਮਣ ਵਾਲੀ ਫੀਲਿੰਗ ਆਉਂਦੀ ਆ।
ਉਹਨਾਂ ਵਰਗੀ।
ਜਿਹਨੂੰ ਉਹ ਪਸੰਦ ਨੇ ਉਹ ਆਲਰੇਡੀ ਸਮਝ ਚੁੱਕੇ ਹੋਣਗੇ ਵੀ।
ਵੀ ਇਹ ਕੀ ਚੀਜ਼ ਬਣ ਰਹੀ ਹੈ ਤੇ ਕਿੱਦਾਂ ਬਣੂਗੀ ਤੇ ਕਿੱਦਾਂ ਦਿਖੂਗੀ। ਸੋ ਮੇਰੀ ਵੀਡੀਓ ਨੂੰ ਲਾਈਕ ਐਂਡ ਮੇਰਾ ਚੈਨਲ ਸਬਸਕ੍ਰਾਈਬ ਕਰੋ।